ਵੀ ਮੈਨੂੰ ਲੱਗਦਾ ਹੁੰਦਾ ਵੀ ਮੇਰੇ ਇੱਕ ਅਧਿਆਪਕ ਨੇ ਗੱਲ ਦੱਸੀ ਸੀਗੀ ਮੈਨੂੰ, ਕਹਿੰਦਾ ਵੀ ਜਦੋਂ ਤੁਹਾਨੂੰ ਕੋਈ ਬੰਦਾ ਬੁਰਾ ਲੱਗੇ, ਤੁਹਾਨੂੰ ਬੰਦਾ ਮਤਲਬ ਹੱਲ ਦੱਸਦਾ ਵੀ ਜੇ ਛੋਟਾ ਜਿਹਾ ਤਰੀਕਾ ਵਰਤ ਕੇ ਦੇਖ ਲਓ, ਵੀ ਜਦੋਂ ਤੁਹਾਨੂੰ ਲੱਗੇ ਵੀ ਮੇਰਾ ਜਿਹੜਾ ਮੇਰਾ ਜੀਵਨ ਸਾਥੀ ਆ ਜਾਂ ਮੇਰਾ ਘਰ ਵਾਲਾ, ਮੇਰੀ ਘਰ ਵਾਲੀ ਆ, ਜਾਂ ਮੇਰੀ ਦੋਸਤ ਆ, ਜਾਂ ਮੇਰਾ ਦੋਸਤ ਆ, ਹਨਾ, ਜਾਂ ਮੇਰਾ ਬੇਟਾ ਹੈਗਾ, ਕੁਛ ਵੀ ਆ ਰਿਸ਼ਤੇ ਵਿੱਚ, ਜਾਂ ਮੇਰਾ ਬਾਪ ਹੈਗਾ, ਹਨਾ, ਤਾਂ ਜਦੋਂ ਤੁਹਾਨੂੰ ਲੱਗੇ ਵੀ ਯਾਰ ਇਹ ਗਲਤ ਆ, ਇਹ ਮੇਰੇ ਨਾਲ ਗਲਤ ਬਿਹੇਵੀਅਰ ਕਰ ਰਿਹਾ, ਜਾਂ ਇਹ ਗਲਤ ਬੋਲ ਰਿਹਾ, ਜਾਂ ਇਹ ਗਲਤ ਕੁਛ ਕਰ ਰਿਹਾ, ਜਾਂ ਤੁਹਾਡੀ ਸਮਝ 'ਚ ਨਹੀਂ ਆ ਰਿਹਾ ਕੁਛ ਵੀ ਇੱਦਾਂ ਦਾ, ਤਾਂ ਉਹਦੀ ਥਾਂ ਤੇ ਖੜ੍ਹ ਕੇ ਸੋਚੋ, ਉਹਦੀ ਥਾਂ ਤੇ ਜਾ ਕੇ ਦੇਖੋ ਇੱਕ ਵਾਰੀ।
ਹਾਂਜੀ। ਹੂੰ। ਹਾਂ। ਹੂੰ। ਹਾਂਜੀ। ਹੂੰ। ਹਾਂ। ਹਾਂਜੀ।
ਕਈ ਵਾਰੀ ਨਾ ਮੁੰਡਿਆਂ ਨੂੰ ਇਹ ਸਮੱਸਿਆਵਾਂ ਹੁੰਦੀਆਂ ਵੀ ਵੀ ਹਰ ਵੇਲੇ ਮੇਰੀ ਘਰ ਵਾਲੀ ਫਿਕਰ ਕਰਦੀ ਰਹਿੰਦੀ ਹੈ, ਹਰ ਵੇਲੇ ਮੇਰਾ ਫੋਨ ਪਿੱਛੇ ਆਈ ਜਾਂਦਾ ਰਹਿੰਦਾ, ਹਰ ਵੇਲੇ ਮੈਨੂੰ ਪੁੱਛਦੀ ਆ ਕਿੱਥੇ ਆ, ਕੌਣ ਆ, ਕਿਵੇਂ ਆ, ਕੀ ਆ, ਕੀ ਖਾਧਾ, ਕੀ ਪੀਤਾ, ਕਿਵੇਂ ਪੀਤਾ, ਹਨਾ।
ਹੂੰ।
ਤਾਂ ਮੈਨੂੰ ਲੱਗਦਾ ਹੁੰਦਾ ਵੀ ਉਹਦੀ ਥਾਂ ਤੇ ਜਾਣਾ ਚਾਹੀਦਾ,
ਹੂੰ, ਸਹੀ ਗੱਲ ਹੈ।
ਮਤਲਬ ਘਰ ਵਾਲੀ ਦੇ ਥਾਂ ਤੇ ਜਾ ਕੇ ਦੇਖੋ, ਜਿਹੜਾ ਬੰਦਾ ਘਰੇ ਬੈਠਾ ਉਹਦੇ ਕੋਲੇ ਕੋਈ ਹੋਰ ਕੰਮ ਨਹੀਂ ਆ, ਜਾਂ ਹੋਰ ਉਹ ਬੱਚਿਆਂ ਵਾਂਗੂ ਆਪ ਵੀ ਆ ਤੇ ਤੁਹਾਨੂੰ ਵੀ ਆਪਦੇ ਬੱਚੇ ਵਾਂਗੂ ਹੀ ਸਮਝਦੀ ਪਈ ਆ, ਤਾਂ ਉਹਦੀ ਥਾਂ ਤੇ ਜਾ ਕੇ ਦੇਖੋ, ਉਹਦੇ ਉਹਦੀ ਥਾਂ ਤੇ ਖੜ੍ਹ ਕੇ ਦੇਖੋ, ਇੱਕ ਔਰਤ ਬਣ ਕੇ ਦੇਖੋ, ਹਨਾ।
ਹੂੰ। ਹਾਂਜੀ। ਅ, ਹਾਂ। ਹੂੰ। ਸਹੀ ਗੱਲ ਹੈ।
ਐਵੇਂ ਮਤਲਬ ਜੇ ਕੋਈ ਬੀਬੀ ਆ, ਉਹਨੂੰ ਵੀ ਬੰਦੇ ਦੀ ਥਾਂ ਤੇ ਖੜ੍ਹ ਕੇ ਦੇਖਣਾ ਚਾਹੀਦਾ ਕਿ ਉਹਨੂੰ ਬਾਹਰ ਬਹੁਤ ਕੁਝ ਝੇਲਣਾ ਪੈਂਦਾ।
ਹੂੰ।
ਜ਼ਿੰਦਗੀ ਬੰਦੇ ਦੀ ਕਿਸ਼ਤ ਬਣੀ ਪਈ ਹੁੰਦੀ ਹੈ ਭੈਣੇ, ਕਿਸ਼ਤਾਂ 'ਚ ਜਿਉਂ ਰਿਹਾ ਹੁੰਦਾ, ਕਿੰਨੀਆਂ ਕਿਸ਼ਤਾਂ ਉਹਨੇ ਇਕੱਠੀਆਂ ਕਰਨੀਆਂ ਹੁੰਦੀਆਂ।
ਹਾਂਜੀ, ਸਹੀ ਗੱਲ।
ਹੁਣ ਤਾਂ ਬੀਬੀਆਂ ਵੀ ਬਰਾਬਰ ਦੀਆਂ ਮਤਲਬ ਕਮਾਉਂਦੀਆਂ ਨੇ ਅੱਜ ਕੱਲ੍ਹ, ਤਾਂ ਬੰ ਬੀਬੀ ਨੂੰ ਵੀ ਸੋਚਣਾ ਚਾਹੀਦਾ ਵੀ ਬੰਦੇ ਨੂੰ ਕੀ ਕੁਝ ਫੇਸ ਕਰਨਾ ਪੈਂਦਾ, ਕਿੰਨੇ ਤਰ੍ਹਾਂ ਦੇ ਲੋਕ ਮਿਲਦੇ ਨੇ, ਕੋਈ ਠੱਗੀ ਮਾਰ ਜਾਂਦਾ, ਕੋਈ ਨਹੀਂ ਮਾਰਦਾ, ਕੋਈ ਛੱਡ ਗਿਆ, ਕੋਈ ਆਟੋ ਭਜਾ ਕੇ ਲੈ ਗਿਆ, ਕਿਸੇ ਨੇ ਕਿਸ਼ਤ ਆ ਗਈ, ਕੋਈ ਕੋਈ ਚੀਜ਼ ਡਿੱਗ ਗਈ, ਕੋਈ ਸਾਹਮਣੇ ਮਤਲਬ ਸਾਧਨ ਚਲਾਉਣਾ, ਕੰਮ ਕਰਨਾ, ਬਹੁਤ ਸਾਰਿਆਂ ਨੂੰ ਪੇਸ਼ ਆਉਣਾ ਹੁੰਦਾ, ਹਨਾ, ਬੰਦੇ ਨੂੰ ਮਤਲਬ ਫੇਸ ਕਰਨਾ ਹੁੰਦਾ, ਤਾਂ ਬੰਦੇ ਦੀ ਥਾਂ ਤੇ ਬੀਬੀ ਨੂੰ ਵੀ ਆ ਕੇ ਦੇਖਣਾ ਚਾਹੀਦਾ।
ਹੂੰ। ਹਾਂ। ਹੂੰ। ਹਾਂਜੀ। ਹੂੰ।
ਤੇ ਜਦੋਂ ਇੱਕ ਦੂਜੇ ਦੀ ਥਾਂ ਆ ਕੇ ਦੇਖਾਂਗੇ ਨਾ, ਤਾਂ ਆਪ ਇੱਕ ਦੂਜੇ ਦਾ ਰਿਸ਼ਤਾ ਸਮਝ ਆਊਗਾ, ਇੱਕ ਦੂਜੇ ਨੂੰ ਸਮਝਣਾ ਜ਼ਿਆਦਾ ਪਊਗਾ।
ਹੂੰ, ਤੁਸੀਂ ਆ ਬਿਲਕੁਲ ਮੇਰੀ ਗੱਲ ਕੀਤੀ ਆ, ਮੈਂ ਇਹ ਚੀਜ਼ ਨਾ ਛੇ ਸੱਤ ਸਾਲ ਪਹਿਲਾਂ ਸਮਝੀ ਆ, ਮੈਨੂੰ ਕਿਸੇ ਨੇ ਸਵਾਲ ਕੀਤਾ ਸੀ ਇੱਕ ਵਾਰੀ ਇਹਦੇ ਤੇ ਵੀ ਇੰਨੇ ਸਾਲ ਘਰੇ ਰਹਿਣ ਤੋਂ ਬਾਅਦ ਜਦ ਤੈਨੂੰ ਤੂੰ ਨੌਕਰੀ ਕੀਤੀ ਤੈਨੂੰ ਕੀ ਸਮਝ ਆਇਆ?
ਅੱਛਾ ਅੱਛਾ।
ਮੈਂ ਕਿਹਾ ਮੈਨੂੰ ਇਹ ਚੀਜ਼ ਸਮਝ ਆਈ ਵੀ ਜਦੋਂ ਤੁਸੀਂ ਘਰੇ ਬੈਠੇ ਹੁੰਦੇ ਹੋ ਨਾ, ਕਦੀ ਕਿਸੇ ਨੂੰ ਘੰਟੇ ਘੰਟੇ ਬਾਅਦ ਫੋਨ ਨਾ ਕਰੋ ਵੀ ਜੇ ਤੂੰ ਕਹਿ ਕੇ ਗਿਆ ਸੀ ਘੰਟੇ ਨੂੰ ਆਊਂ, ਤੂੰ ਪਹੁੰਚਿਆ ਕਿਉਂ ਨਹੀਂ, ਹਨਾ।
ਹੂੰ ਹੂੰ ਹੂੰ
ਮੈਂ ਕਿਹਾ ਮੈਨੂੰ ਘਰੋਂ ਬਾਹਰ ਨਿਕਲ ਕੇ ਇਹ ਚੀਜ਼ ਪਤਾ ਲੱਗੀ ਵੀ ਬਾਹਰ ਗਏ ਬੰਦੇ ਨੂੰ ਘੰਟੇ ਦੀ ਬਜਾਏ ਤਿੰਨ ਘੰਟੇ ਵੀ ਲੱਗ ਸਕਦੇ ਆ, ਹਨਾ। ਵੀ ਤੁਸੀਂ ਕਿਤੇ ਟ੍ਰੈਫਿਕ 'ਚ ਫਸ ਸਕਦੇ ਹੋ, ਤੁਹਾਨੂੰ ਕਿਸੇ ਆਪਦੇ ਦਫ਼ਤਰ 'ਚ ਕੰਮ ਵੱਧ ਵੀ ਪੈ ਸਕਦਾ, ਤੁਸੀਂ ਕਿਸੇ ਨੂੰ ਮਿਲਦੇ ਵਕਤ ਲੇਟ ਹੋ ਸਕਦੇ ਹੋ।
ਹੂੰ ਹੂੰ ਹੂੰ
ਮੈਂ ਕਿਹਾ ਜਿਹੜਾ ਬੰਦਾ ਘਰੇ ਰਹਿੰਦਾ ਨਾ, ਉਹਨੂੰ ਐਂ ਲੱਗਦਾ ਵੀ ਜੇ ਕੋਈ ਘਰੋਂ ਕਹਿ ਕੇ ਗਿਆ ਵੀ ਮੈਂ ਪੰਜ ਵਜੇ ਘਰੇ ਪਹੁੰਚ ਜਾਊ, ਉਹਨੂੰ ਪੰਜ ਵਜੇ ਘੜੀ ਦੇਖਣੀ ਸ਼ੁਰੂ ਕਰ ਦਿੰਦਾ ਵੀ ਪਹੁੰਚਿਆ ਕਿਉਂ ਨਹੀਂ, ਹਨਾ।
ਬਿਲਕੁਲ ਬਿਲਕੁਲ। ਤਾਂ ਜ਼ਿੰਦਗੀ ਭੈਣੇ ਉਹ ਵੀ ਉਹੀ ਹੋ ਜਾਂਦੀ ਨਾ, ਜ਼ਿੰਦਗੀ ਕਿਸ਼ਤ ਹੋ ਜਾਂਦੀ ਹੈ, ਬੰਦਾ ਫਿਰ ਜ਼ਿੰਦਗੀ ਨਹੀਂ ਜਿਉਂਦਾ, ਨਾ ਹੀ ਰਿਸ਼ਤੇ ਨੂੰ ਜਿਉਂਦਾ।
ਹਾਂ। ਬਿਲ
ਤੇ ਇੱਕ ਚੀਜ਼ ਜਿਹੜੀ ਅਹਿਮ ਆ ਭਾਈ ਵੀ ਜਦੋਂ ਜਦੋਂ ਪਿਆਰ ਤੋਂ ਬਾਅਦ ਜਿਹੜੇ ਬੰਦੇ ਬੰਧਨ 'ਚ ਆ ਜਾਂਦੇ ਨੇ, ਉਹ ਇੱਕ ਚੀਜ਼ ਖਿਆਲ 'ਚ ਰੱਖਣ ਵੀ ਤੁਹਾਡੀ ਤੁਹਾਡੇ ਫੋਨ ਕਰਨ ਦੀ ਜਾਂ ਮੈਸੇਜ ਨਾ ਕਰਨ ਦੀ ਜਾਂ ਕੋਈ ਚੀਜ਼ ਲਿਆ ਕੇ ਨਾ ਦੇਣ ਦੀ ਲੜਾਈ ਵਿੱਚ ਕਈਆਂ ਦੇ ਤਾਂ ਬੱਚੇ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਪੀਸੀ ਜਾਂਦੀ ਆ।
ਹੂੰ। ਹੂੰ। ਹਾਂ, ਬਿਲਕੁਲ।
ਤੁਹਾਡੀ ਲੜਾਈ ਤਾਂ ਲੜਾਈ ਰਹਿ ਜਾਂਦੀ ਆ, ਉਹ ਤੁਸੀਂ ਤਾਂ ਮਤਲਬ ਥੋੜੇ ਟਾਈਮ ਲਈ ਇੱਕੋ ਜਿਹੇ ਵੀ ਹੋ ਸਕਦੇ ਹੋ, ਜਾਂ ਉਹ ਲੜਾਈ ਐ ਨਹੀਂ ਪਤਾ ਵੀ ਜ਼ਿਹਨ 'ਚ ਬਹਿ ਕੇ ਆਪਣੇ ਅਵਚੇਤਨ ਮਨ 'ਚ ਬਹਿ ਜੇ, ਸੁਪਨਿਆਂ 'ਚ ਆਈ ਜਾਂਦੀ ਰਹਿੰਦੀਆਂ ਉਹ ਚੀਜ਼ਾਂ, ਤਾਂ ਉਹ ਇੱਕ ਬੱਚੇ ਜਿਹੜੇ ਛੋਟੇ ਛੋਟੇ ਨੇ ਉਹਨਾਂ ਦੇ ਮਨ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ।
ਹੂੰ। ਹਾਂਜੀ। ਹਾਂ। ਹੂੰ।
ਔਰ ਜਿਹੜੇ ਪਰਿਵਾਰ ਦੋਨੇ ਜੀ ਇੱਧਰਲੇ ਵੀ ਉੱਧਰਲੇ ਵੀ, ਹਨਾ, ਜਿਹੜੇ ਵਿਚਾਰੇ ਜ਼ਿੰਮੇਵਾਰ ਨੇ, ਉਹਨਾਂ ਦੀ ਜ਼ਿੰਦਗੀ ਬਾਰੇ ਵੀ ਸੋਚੋ।
ਹਾਂਜੀ।
ਤੁਹਾਡੀ ਲੜਾਈ ਚੱਲੀ ਜਾਂਦੀ ਆ, ਉਹ ਚੱਲੀ ਜਾਣੀ ਰਹਿਣੀ ਆ, ਹਨਾ।
ਬਿਲਕੁਲ।
ਥੋੜਾ ਜਿਹਾ ਝੁਕਣਾ ਔਰ ਥੋੜਾ ਜਿਹਾ ਝੁਕਾਉਣਾ, ਦੋਨੇ ਚੀਜ਼ਾਂ ਨਾਲ ਨਾਲ ਬੈਲੈਂਸ ਬਣਾਉਣਾ ਪੈਣਾ ਹੀ ਆ, ਜਿੱਥੇ ਮਰਜ਼ੀ ਭੱਜ ਲਓ।